ਤਲਵੰਡੀ ਸਾਬੋ ਦੇ ਪਿੰਡ ਸ਼ੇਖਪੁਰਾ ਵਿੱਚ State Bank of India branch ਵਿੱਚ ਲੱਖਾਂ ਰੁਪਏ ਤੇ ਸੋਨੇ ਦਾ ਗਬਨ ਅਤੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਨੂੰ ਲੈ ਕੇ ਪੀੜਤ ਕਿਸਾਨਾਂ ਵੱਲੋਂ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਬੈਂਕ ਦੇ ਕੈਸ਼ੀਅਰ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਦਕਿ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਇਹ ਸ਼ੁਰੂ ਤੋਂ ਜੀ ਪੰਜਵੇਂ ਮਹੀਨੇ ਤੋਂ ਚੱਲਿਆ ਸੀ ਕੰਮ, ਸਾਨੂੰ ਨਹੀਂ ਸੀ ਪਤਾ, ਅਸੀਂ ਇੱਥੇ ਆਏ ਨਹੀਂ। ਜਦੋਂ ਅਸੀਂ ਆਏ, ਜਦੋਂ ਇੱਥੇ ਦੇਖਿਆ, ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ। ਸਾਢੇ ਅੱਠ ਲੱਖ ਰੁਪਏ ਮੇਰਾ ਖੁੱਲੇ ਖਾਤੇ ਸੀਗਾ, ਦੋ ਪੈਂਤੀ ਦੀ ਮੇਰੀ ਲਿਫਟ ਸੀ, ਦੋ ਪੈਂਤੀ ਦੀ ਮੇਰੇ ਭਰਾ ਦੀ ਲਿਫਟ ਸੀ। ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ। ਜਦੋਂ ਅਸੀਂ ਬਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ।
ਫਿਰ ਤੁਸੀਂ ਪ- ਕਿਵੇਂ ਪਤਾ ਕੀਤਾ ਵੀ ਕੀ ਹੋਇਆ, ਕੀ ਗੱਲਬਾਤ ਕੀਤੀ ਸਾਰੀ ਬੈਂਕ?
ਨਿੱਘ ਅਸੀਂ ਪਤਾ ਕਰਾਈ, ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਸਹਿਮਤੀ ਹੈ ਸਾਡੀ, ਅਸੀਂ ਤੁਹਾਨੂੰ ਪੈਸੇ ਦਵਾ ਦਿਆਂਗੇ। ਸਾਨੂੰ ਤਾਂ ਇਹ ਗੱਲ ਕਹਿ ਕੇ ਮੋੜ ਦਿੰਦੇ ਸੀ। ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ।
ਮੈਨੂੰ ਘਰ ਵਾਸਤੇ ਪੈਸਿਆਂ ਦੀ ਲੋੜ ਸੀਗੀ। ਮੈਂ ਆਪਦਾ ਸਿਉਣਾ ਸਤਾਰਾਂ ਤੋਲੇ ਇੱਥੇ ਗਹਿਣੇ ਰੱਖ ਕੇ ਬੈਂਕ ਤੋਂ ਲੋਨ ਲਿਆ ਸੀਗਾ। ਹੁਣ ਅਸੀਂ ਸਾਨੂੰ ਐ ਵੀ ਪੈਸੇ ਭਰਨ ਵੀ ਅਸੀਂ ਆਖਿਆ ਸਾਡੇ ਆਪਦੇ ਪੈਸੇ ਭਰਾਓ ਤੇ ਸਾਡਾ ਸੋਨਾ ਵਾਪਸ ਦਿਓ। ਜਦੋਂ ਸਾਨੂੰ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡਾ ਸੋਨਾ ਗੁੰਮ ਹੋ ਗਿਆ। ਸਾਨੂੰ ਕੋਈ ਬਾਹਰੋਂ ਬੰਦੇ ਨੇ ਦੱਸਿਆ ਸੀ। ਅਸੀਂ ਇਹਨਾਂ ਕੋਲੇ ਆਏ, ਤਕਰੀਬਨ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ। ਸਾਨੂੰ ਇਹਨਾਂ ਨੇ ਕਹਿੰਦੇ ਵੀ ਤੁਹਾਡਾ ਸੋਨਾ ਤਾਂ ਐਂ ਹੋ ਗਿਆ, ਫਰਾਡ ਹੋ ਗਿਆ, ਵੀ ਇਸ ਕਰਕੇ ਤੁਸੀਂ ਆਪਦੇ ਸੌ- ਪੈਸੇ ਆਪਦੇ ਜਮ੍ਹਾਂ ਕਰਾ ਦਿਓ ਤੇ ਆਪ- ਜਿਹੜੇ ਬੈਂਕ ਦੇ ਬਣਦੇ ਹੈਗੇ। ਅਸੀਂ ਆਖਿਆ ਵੀ ਅਸੀਂ ਐਂ ਕਿਵੇਂ ਕਰਾ ਦਈਏ? ਫਿਰ ਕਹਿੰਦੇ ਵੀ ਤੁਸੀਂ ਸੋਨੇ ਦੇ ਪੈਸੇ ਲੈ ਜਾਓਗੇ। ਅਸੀਂ ਆਖਿਆ ਵੀ ਸਾਡਾ ਤਾਂ ਸੋਨਾ ਦੇ ਦਿਓ ਸਤਾਰਾਂ ਤੋਲੇ, ਸਾਡਾ ਉਹਦੇ ਤਿੰਨ ਚਾਰ ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਤਾਬਕ ਇਹ ਪੈਸੇ ਦਿੰਦੇ ਆ। ਅਸੀਂ ਆਖਿਆ ਵੀ ਸਾਡਾ ਸਾਨੂੰ ਸੋਨਾ ਦੇ ਦਿਓ। ਵੀ ਬਾਕੀ ਐਂ ਜੀ, ਜੋ ਸਟਾਫ ਸੀਗਾ ਇਹ ਪਹਿਲਾਂ ਵੀ ਇਹ ਲੋਕਾਂ ਦੇ ਬਹੁਤ ਵੱਡੇ ਸਿੱਕਾ ਬਲੇ ਹੋਏ, ਉਧਰ ਉਧਰ ਹੀ ਖਾਤੇ 'ਚੋਂ ਪੈਸੇ ਨਿਕਲੇ ਨੇ, ਪੈਸੇ ਕੱਢ ਕੇ ਉਹ ਬੰਦਾ ਫਰਾਡ, ਫਿਰ ਲੋਕਾਂ ਨੂੰ ਪੈਸੇ ਮੋੜੇ ਨੇ, ਉਸ ਤੋਂ ਬਾਅਦ ਫਿਰ ਇਹਨੂੰ ਚਾਬੀਆਂ ਦੇ ਦਿੱਤੀਆਂ ਕੈਸ਼ੀਅਰ ਨੂੰ।
ਵਿਸ਼ਵਾਸ ਬੈਂਕ ਤੇ ਕੀ ਰਹਿਣਾ ਸੀ ਜੀ ਸਾਡਾ? ਪੈਸੇ ਲੈ ਗਏ ਜੀ ਮੇਰਾ, ਚਾਰ ਲੱਖ ਛੱਬੀ ਹਜ਼ਾਰ ਰੁਪਈਆ ਲੈ ਗਏ। ਬਾਰਾਂ ਲੱਖ ਰੁਪਈਆ ਸੀ ਜੀ ਮੇਰਾ, ਬਾਕੀ ਤਾਂ ਮੈਂ ਲੈ ਗਿਆ ਸੀ ਤੇ ਚਾਰ ਲੱਖ ਛੱਬੀ ਹਜ਼ਾਰ ਰਹਿ ਗਿਆ ਸੀ। ਉਹ ਜਦੋਂ ਮੈਂ ਲੈਣ ਆਇਆ ਤੇ ਮੈਂ ਪੁੱਛਿਆ ਵੀ ਮੈਨੂੰ ਪੈਸੇ ਦਿਓ। ਮੈਨੇਜਰ ਸਾਹਿਬ ਨੂੰ ਕਾਪੀ ਦਿਖਾਈ, ਮੈਨੇਜਰ ਸਾਹਿਬ ਕਹਿੰਦਾ ਵੀ ਇਹਦੇ ਤੇ ਤਾਂ ਪੈਸੇ ਹੀ ਚੌਦਾਂ ਸੌ ਰੁਪਈਆ ਸਾਰਾ। ਮੈਂ ਪੁੱਛਿਆ ਵੀ ਫਿਰ ਮੇਰੇ ਕਿੱਧਰ ਗਏ? ਮੈਨੇਜਰਾਂ ਦਾ ਜੇ ਬਹੁ ਐਂ ਜੇ ਕਰਨ ਲੱਗ ਗਿਆ। ਮੈਂ ਕਿਹਾ ਮੇਰੀ ਤਸੱਲੀ ਕਰਾਓ ਜੀ, ਕਿੱਧਰ ਗਏ ਮੇਰੇ ਪੈਸੇ, ਮੇਰੇ ਪੈਸੇ ਦਿਓ। ਮੈਨੇਜਰ ਨੇ ਫਿਰ ਬਾਕੀ ਮੁੰਡੇ ਜੇ ਸੱਦ ਲਏ, ਦੇਖੋ ਵੀ ਐਂ ਕਰੋ, ਵਾਹ ਕਰੋ। ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ, ਵਿੱਚ ਹੀ ਮੈਨੇਜਰ ਹੋਣਾ, ਮੈਨੇਜਰ ਕਿਹੜਾ ਬਾਹਰ ਹੋਣਾ? ਫਿਰ ਇਹ ਘਪਲੇ ਜਦੋਂ ਐਡੇ ਐਡੇ ਕਰਦੇ ਨੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।